ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਇਹ ਆ ਆਪਣਾ ਇੱਕੋ ਹੀ ਪੀਸ ਬਣਾਇਆ ਸੀ DT 75, ਲੈ ਕੇ ਆਪਾਂ ਕਬਾੜ ਮਾਰਕੀਟ 'ਚੋਂ ਹੀ ਆਏ ਸੀ। ਦੇਖ ਲਓ, TT 75, ਇਹ ਆਪਣਾ 2017 ਮਾਡਲ ਆ ਬਾਈ। ਇਹ ਸੀਗਾ ਟਰੈਕਟਰ ਉਦੋਂ ਜਦੋਂ ਆਪਾਂ, ਇਹ ਏਅਰਪੋਰਟ ਵਾਲਾ ਟਰੈਕਟਰ ਸੀਗਾ ਤੇ ਏਅਰਪੋਰਟ ਤੋਂ ਆਪਾਂ ਇਹਨੂੰ ਲੈ ਕੇ ਆਏ ਸੀ। ਤੇ ਟਰੈਕਟਰ ਦੇ ਮਗਰਾੜ ਖਰਾਬ ਸੀ, ਸ਼ੋ ਖਰਾਬ ਸੀ, ਜਿਹੜੀਆਂ ਚੀਜ਼ਾਂ ਖਰਾਬ ਸੀਗੀਆਂ। ਤੇ ਬਾਕੀ ਸਾਰਾ ਕੁਝ ਠੀਕ ਸੀ, ਫਿਰ ਮਗਰਾੜ ਤੇ ਸ਼ੋ ਖਰਾਬ। ਟਰੈਕਟਰ ਸੋਹਣਾ ਚੱਲਦਾ ਬਾਈ, ਨੋ ਡਾਊਟ, ਪੂਰਾ ਸੋਹਣਾ ਚੱਲਦਾ। ਡਿਸਟ੍ਰੀਬਿਊਟਰ ਇਹਦੇ ਆਇਆ ਨਹੀਂ ਸੀ, ਉਹ ਆਪਾਂ ਇਹਦੇ ਲਵਾਤਾ ਬਾਈ। ਇਹਦੀ ਟੌਰ ਵੀ ਵੱਖਰੀ ਆ ਬਾਈ ਟਰੈਕਟਰ ਦੀ, ਕਿਆ ਕਹਿਣੇ ਹੀ ਆ ਇਹਦੇ। ਤੇ ਇਹ ਹੈਗਾ ਬਾਈ ਬਿਲਕੁਲ 56 30 ਆ, ਕੋਈ ਵੀ ਇੱਕ ਚੀਜ਼ ਦਾ ਫਰਕ ਨਹੀਂ। ਤੇ ਜਿੱਦਾਂ ਮਰਜ਼ੀ ਆਪਾਂ ਇਹਦੀ ਸ਼ੋ ਵੀ ਚੇਂਜ ਕਰ ਸਕਦੇ ਆ। ਜੇ ਆਪਾਂ ਇਹ ਤੇ 56 30 ਵਾਲੀ ਸ਼ੋ ਵੀ ਲਾਉਣੀ ਹੋਵੇ, ਆਪਾਂ ਉਹ ਵੀ ਲਾ ਸਕਦੇ ਆ, ਜੇ 56 30 ਵਾਲੀ ਲਾਉਣੀ ਹੋਵੇ। ਤੇ ਪਰ ਟਰੈਕਟਰ ਬਹੁਤ ਸੋਹਣਾ ਬਣਿਆ ਹੋਇਆ ਇਹ, ਚੱਲਣ ਦੇ ਵਿੱਚ ਬਹੁਤ ਸੋਹਣਾ ਵਾ, ਸਭ ਕਾਸੇ ਦੇ ਵਿੱਚ ਪੂਰਾ ਓਕੇ ਦੀ ਰਿਪੋਰਟ ਆ। ਜਿਹੜੇ ਆਪਣੇ ਕੋਲੇ ਦੋ ਆਏ ਆ ਵਿਦਆਊਟ ਟਰਬੋ ਆ, ਦੋ ਆਏ ਸੀ ਉਹ ਟਰਬੋ ਵਾਲੇ ਸੀ। ਅੱਜ ਗੱਲ ਕਰਦੇ ਆ ਆਪਾਂ ਮੋਟਰਾਂ ਤੇ ਚੋਰੀਆਂ ਦੀ, ਵੀ ਜਿਹੜੀਆਂ ਚੋਰੀਆਂ ਹੁੰਦੀਆਂ ਆ। ਹੁਣ ਆਪਣੇ ਮੋਟਰ ਤੋਂ ਦੋ ਟਰਾਂਸਫਾਰਮ ਹੁਣੀ ਲੈ ਗਏ ਹਨਾ, ਪਰਸੋਂ ਲੈ ਗਏ। ਤੇ ਚੋਰੀਆਂ ਵਧਣ ਦਾ ਕਾਰਨ ਕੀ ਆ? ਜਿੱਥੇ ਤੱਕ ਮੈਨੂੰ ਲੱਗਦਾ, ਜਿਹੜੀ ਮੇਰੀ ਥਿੰਕਿੰਗ ਆ, ਮੈਂ ਜਿਹੜਾ ਕਰਦਾ, ਚੋਰੀਆਂ ਵਧਣ ਦਾ ਕਾਰਨ ਬਾਈ ਆ ਜਿਹੜਾ ਕੁਝ ਫ੍ਰੀ ਮਿਲਦਾ ਨਾ, ਇਹ ਆ। ਜਿਹੜਾ ਵੀ ਕੁਝ ਆਪਣੀ ਗੌਰਮੈਂਟ ਜਿਹੜੀਆਂ ਫ੍ਰੀ ਦਿੰਦੀਆਂ ਨੇ ਨਾ, ਇਹ ਚੀਜ਼ਾਂ ਨੇ ਚੋਰੀ ਵਧਣ ਦਾ ਕਾਰਨ। ਕਿਉਂਕਿ ਬਾਈ ਦੇਖੋ, ਆਟਾ, ਕਣਕ ਆ ਉਹ ਫ੍ਰੀ ਮਿਲ ਜਾਂਦੀ ਆ ਹਨਾ, ਘਰ ਦਾ ਬਿੱਲ ਆ ਉਹ ਮੁਫਤ 'ਚ ਹੋ ਜਾਂਦਾ ਹਨਾ। ਜਿਹੜੇ ਵੀਰ ਨੂੰ ਤਾਂ ਪੂਰੀ ਹੈਗਾ ਵੀ ਹਾਂ ਇਹ ਵੀਰ ਲੋੜਵੰਦ ਆ, ਉਹਦੇ ਲਈ ਤਾਂ ਚਲੋ ਇਹ ਚੀਜ਼ ਚੰਗੀ ਆ। ਪਰ ਭਰਾਵਾ, ਜਿਨ੍ਹਾਂ ਦੇ ਘਰ ਦੇ, ਜਿਹੜੇ ਘਰੇ ਜਵਾਕ ਐਵੇਂ ਨਸ਼ਾ ਕਰਕੇ ਚੋਰੀਆਂ ਕਰਦੇ ਆ, ਉਹਨਾਂ ਦੇ ਲਈ ਤਾਂ ਇਹ ਹਾਨੀਕਾਰਕ ਆ, ਆਪਣੇ ਲਈ ਉਦੂੰ ਜ਼ਿਆਦਾ ਹਾਨੀਕਾਰਕ ਆ, ਠੀਕ ਨੀ? ਕਿਉਂਕਿ ਅੱਗੇ ਫਿਕਰ ਹੁੰਦੀ ਸੀ ਵੀ ਯਾਰ ਵੀ ਠੀਕ ਆ, ਮਿਹਨਤ ਕਰਨੀ ਆ। ਯਾਰ ਮੈਂ ਜਿੱਥੇ ਤੱਕ ਮੈਂ ਸੋਚਦਾ ਹੁੰਦਾ, ਮੈਨੂੰ ਐਂ ਆ ਕਿ ਯਾਰ ਕੋਈ ਵੀ ਚੀਜ਼ ਫ੍ਰੀ 'ਚ ਨਹੀਂ ਮਿਲਣੀ ਚਾਹੀਦੀ। ਸਾਨੂੰ ਰੁਜ਼ਗਾਰ ਮਿਲੇ, ਨੌਜਵਾਨਾਂ ਨੂੰ ਜਾਂ ਸਾਰਿਆਂ ਨੂੰ ਰੁਜ਼ਗਾਰ ਮਿਲੇ। ਰੁਜ਼ਗਾਰ ਜੇ ਮਿਲੂਗਾ ਤਾਂ ਜਿਹੜਾ ਆਪਣਾ ਦੂਜਾ ਕਮਾਈ ਆਪਣੇ ਆਪ ਹੋਊ, ਚੋਰੀ ਆਪੇ ਘਟੂਗੀ। ਹੁਣ ਕੀ ਆ, ਆਟਾ ਵੀ ਫ੍ਰੀ 'ਚ ਮਿਲ ਗਿਆ, ਬਿਜਲੀ ਮੁਫਤ 'ਚ ਹੋ ਗਈ, ਇਕੱਲੀ ਦਾਲ ਫੁਲਕੇ ਜੋਗੇ ਪੈਸੇ ਲੈਣੇ ਆ, ਦਾਲ ਜੋਗੇ ਤੇ ਮਿਰਚ ਮਸਾਲੇ ਜੋਗੇ, ਉਹ ਚੋਰੀ ਕਰਕੇ ਬਣ ਜਾਂਦੇ ਆ। ਆਹੀ ਚੀਜ਼ ਹੋ ਗਈ ਬਸ। ਤੇ ਨੰਬਰ 2 ਚੋਰੀ ਦਾ ਹੋਰ ਕੀ ਮੁੱਖ ਕਾਰਨ ਆ? ਪਹਿਲਾਂ ਨਾ ਆਪਣੇ ਘਰ ਦੇ ਲਾ ਲਓ ਜਾਂ ਆਪਣੇ ਬਜ਼ੁਰਗ ਲਾ ਲਓ, ਹੈ ਨਾ, ਹਰੇਕ ਘਰਾਂ 'ਚ ਬਜ਼ੁਰਗ, ਪਹਿਲਾਂ ਨਾ ਜ਼ਿਆਦੇ ਆਪਾਂ ਮੋਟਰਾਂ 'ਤੇ ਹੀ ਰਹਿੰਦੇ ਹੁੰਦੇ ਸੀ। ਬਜ਼ੁਰਗ ਵੀ ਮੋਟਰਾਂ 'ਤੇ ਹੁੰਦੇ ਸੀਗੇ ਤੇ ਜਿਹੜੇ ਆਪਣੇ ਕੰਮ ਕਰਦੇ ਆ, ਕਾਮੇ ਕਹਿ ਲਓ, ਵਰਕਰ ਕਹਿ ਲਓ ਆਪਣੇ, ਹੈ ਨਾ, ਤੇ EMPLOYE ਕਹਿ ਲਓ, ਸਾਰੇ ਬੰਦੇ, ਹੈ ਨਾ, ਤੇ ਉਹ ਸਾਰੇ ਮੋਟਰਾਂ 'ਤੇ ਰਹਿੰਦੇ ਹੁੰਦੇ ਸੀ ਜ਼ਿਆਦਾਤਰ। ਤੇ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਆ, ਮੈਂ ਹੁਣ ਦਿਨ ਆ, ਦੁਪਹਿਰ ਦੇ 2 ਕੁ ਵੱਜੇ ਹੋਏ ਆ, 2 ਵਜੇ ਵੀ ਕਿਸੇ ਮੋਟਰ 'ਤੇ ਮੈਨੂੰ ਕੋਈ ਬੰਦਾ ਨਹੀਂ ਦਿਖ ਰਿਹਾ। ਲਾਈਟ ਚਲੇ ਗਈ, ਯਾਨੀ ਕਿ 1:30 ਵਜੇ ਲਾਈਟ ਚਲੇ ਗਈ, 1:30 ਵਜੇ ਤੋਂ ਬਾਅਦ ਮੈਨੂੰ ਕਿਸੇ ਮੋਟਰ 'ਤੇ ਕੋਈ ਬੰਦਾ ਨਹੀਂ ਦਿਖ ਰਿਹਾ, ਕਿਉਂਕਿ ਲਾਈਟ ਚਲੇ ਗਈ ਬਸ। ਰਾਤ ਨੂੰ ਤਾਂ ਕੀਹਨੇ ਆਉਣਾ, ਹੈ ਨਾ। ਚੋਰੀ ਵਧਣ ਦਾ ਕਾਰਨ ਮੇਨ ਇਹ ਵੀ ਬਹੁਤ ਵੱਡਾ ਬਣ ਗਿਆ ਕਿ ਆਪਣੀਆਂ ਮੋਟਰਾਂ ਸੁੰਨੀਆਂ ਹੋ ਗਈਆਂ ਬਾਈ, ਨਾ ਉਹਨਾਂ ਨੂੰ ਪਤਾ ਵੀ ਨਾ ਕੋਈ ਨੇੜੇ ਆ, ਨਾ ਕਿਸੇ ਨੇ ਆਉਣਾ ਰਾਤ ਨੂੰ। ਇੱਕ ਰਾਤ ਨੂੰ ਮਾਹੌਲ ਹੀ ਉਹੋ ਜਿਹੇ ਹੋ ਗਏ ਕਿ ਚੋਰੀਆਂ ਵਾਲੇ, ਹੈ ਨਾ, ਕਿ ਆਪਾਂ ਡਰਦੇ ਰੋਡ 'ਤੇ ਵੀ ਨਹੀਂ ਜਾਂਦੇ ਉਹੋ ਜਿਹੇ 'ਤੇ ਜਿੱਥੇ ਚੋਰੀਆਂ ਹੁੰਦੀਆਂ। ਅੱਗੇ ਸਾਡੇ, ਚਲੋ ਅੱਗੇ ਮੈਂ ਤੁਹਾਨੂੰ ਦੱਸਦਾ ਕਿ ਚਲੋ ਮੇਰੇ ਤੋਂ ਤਾਂ ਬਾਹਲੇ ਵੱਡੇ ਹੋ ਗਏ ਹੈਗੇ ਹੋ ਤੁਸੀਂ, ਮੇਰੀ ਉਮਰ ਤਾਂ ਉਨੀ ਹੈ ਨਹੀਂ, ਪਰ ਜਿੱਥੇ ਤੱਕ ਮੈਨੂੰ ਆਪਦੀ ਸੁਰਤ ਦੇ ਵਿੱਚ ਨੌਲੇਜ ਆ ਕਿ ਅੱਗੇ ਨਾ ਆਮ ਹੀ ਥੋੜ੍ਹੀਆਂ ਜਿਹੀਆਂ ਇੱਕ ਦੋ ਮੋਟਰਾਂ ਛੱਡ ਕੇ ਪਤੀਲੀ ਚਾਹ ਦੀ ਧਰੀ ਹੁੰਦੀ ਸੀ। ਤੇ ਹੈ ਨਾ, ਹਾਕ ਮਾਰ ਲੈਣੀ, ਆ ਜਾ ਬਈ, ਗੱਲਾਂ ਬਾਤਾਂ ਹੁੰਦੇ ਜਾਣਾ। ਹੁਣ ਵੀ ਮੈਨੂੰ ਤਾਂ ਜਿਹੜਾ ਕੋਈ ਸਿਆਣੇ ਬਜ਼ੁਰਗ ਇੱਥੇ ਮਿਲ ਜਾਂਦੇ ਆ ਨਾ ਮੋਟਰਾਂ 'ਤੇ, ਚਲ ਆਪਾਂ ਤਾਂ ਸਾਰਿਆਂ ਨਾਲ ਹੱਸ ਖੇਡ ਬੋਲਦੇ ਆ ਭਰਾ, ਬਹਿ ਕੇ ਉਹਨਾਂ ਦੀਆਂ ਗੱਲਾਂ ਵੀ ਸੁਣ ਲਈਦੀਆਂ ਜਿਹੜਾ ਕੋਈ ਹੁੰਦਾ ਬਜ਼ੁਰਗਾਂ ਦੀਆਂ, ਹੈ ਨਾ। ਤੇ ਉਹਨਾਂ ਨੂੰ ਸਾਡੇ ਬਾਪੂਆਂ ਦੇ, ਸਾਡੇ ਗਾਹਾਂ ਦੀ ਗਾਹਾਂ ਆਪਦੀਆਂ ਕਹਾਣੀਆਂ ਵੀ ਤੁਹਾਡੇ ਬਾਪੂ ਐਂ ਕੰਮ ਕਰਦੇ ਸੀ, ਤੁਹਾਡੇ ਐਂ ਕਰਦੇ ਸੀ, ਬਹੁਤ ਗਰੀਬੀਆਂ ਦੇਖੀਆਂ, ਇੱਥੋਂ ਉੱਠੇ, ਐਂ ਕੀਤਾ, ਸਾਰੀਆਂ ਗੱਲਾਂ ਸੁਣਨੀਆਂ ਚੰਗੀਆਂ ਲੱਗਦੀਆਂ ਨੇ। ਤੇ ਅੱਗੇ ਆਮ ਹੀ ਮੋਟਰਾਂ 'ਤੇ ਬੰਦੇ ਆਪਣੇ ਬਜ਼ੁਰਗ ਬੈਠੇ ਹੁੰਦੇ ਸੀਗੇ। ਮੈਨੂੰ ਬਾਹਲਾ ਦਾ ਬਾਹਲਾ, ਚਲੋ ਸਾਡੇ ਫਾਰਮ ਦੇ ਕੋਲੇ ਇੱਕ ਘਰ ਹੁੰਦਾ ਸੀਗਾ, ਦੇਖ ਲਓ ਉਹਨਾਂ ਦੇ ਘਰੇ, ਯਾਨੀ ਕਿ ਚਲੋ ਪਹਿਲਾਂ ਇਕੱਠ ਸੀਗਾ, ਤਿੰਨ ਚਾਰ ਬਜ਼ੁਰਗ ਹੁੰਦੇ ਸੀਗੇ, ਹੈ ਨਾ। ਤੇ ਬਾਈ ਉਹਨਾਂ ਨੇ ਇੰਨਾ ਕੁ ਕੰਮ ਕਰਨਾ, ਉਹਨਾਂ ਦੀ ਚਾਹ ਵਾਲੀ ਪਤੀਲੀ ਨਾਲ ਹੀ ਹੁੰਦੀ ਸੀ ਤੇ ਇੰਨਾ ਜ਼ਿਆਦਾ ਕੰਮ ਕਰਦੇ ਹੁੰਦੇ ਸੀ। ਤੇ ਉਹਨਾਂ ਨੇ ਉਹਦੇ ਆਪਣੇ ਖੇਤਾਂ ਦੇ ਕੋਲੇ ਹੋਣਾ, ਉਹਨਾਂ ਨੇ ਖਾਲ ਨਾਲ ਹੀ ਉੱਥੇ ਹੀ ਧਰ ਲੈਣੀ ਚਾਹ।
ਮੈਨੂੰ ਜਿੰਦਰਾ ਕਹਿੰਦੇ ਹੁੰਦੇ ਸੀ। ਹੁਣ ਨਾਂ ਆ ਵੀ ਹਾਂ ਵੀ ਜਿੰਦਰਾ ਕੀ ਹਾਲ ਆ, ਕੀ ਕਰਦਾ, ਬਸ ਆ ਕੇ ਬਹਿ ਜਾਣਾ ਉੱਥੇ ਫਾਰਮ ਤੇ। ਪਾਣੀ ਨੂੰ ਖੂਹ ਆਪਣੇ ਹੀ ਹੁੰਦਾ ਸੀ ਨਲਕਾ ਉਦੋਂ, ਤੇ ਉੱਥੇ ਬਹਿਣਾ ਹਨਾ। ਤੇ ਉਹ ਗੱਲਾਂ ਹੁੰਦੀਆਂ ਸੀ ਕਿ ਸਾਰੀ ਸਾਰੀ ਦਿਹਾੜੀ ਬਜ਼ੁਰਗ ਮੋਟਰਾਂ ਤੇ ਹੀ ਹੁੰਦੇ ਸੀਗੇ ਹਨਾ। ਬਜ਼ੁਰਗ ਲਾ ਲਓ ਜਾਂ ਬਾਪੂ ਲਾ ਲਓ, ਹੋਰ ਕਿਤੇ ਬੈਠਣ ਨੂੰ ਜਗ੍ਹਾ ਹੀ ਨਹੀਂ ਸੀ ਹੁੰਦੀ ਬਈ, ਬਹਿੰਦੇ ਘੱਟ ਸੀ ਜਿਹੜੇ ਕੰਮ ਘਰ ਦੇ ਵੀ ਕੰਮ ਇਹ ਸੀਗੇ। ਅੱਜ ਕੱਲ੍ਹ ਕੀ ਹੋ ਗਿਆ ਕਿ ਸਾਰਾ ਕੁਝ ਫੋਨਾਂ ਤੇ ਹੋਣ ਲੱਗ ਗਿਆ, ਘਰੇ ਬੈਠੇ ਫੋਨ ਕਰਕੇ ਪੁੱਛ ਲੈਂਦੇ ਹਾਂ ਤੇ ਸਾਰਾ ਕੰਮ ਹੀ ਫੋਨਾਂ ਤੇ ਚੱਲਣ ਲੱਗ ਗਿਆ। ਬਾਪੂ ਹੁਣੀ ਵੀ ਫੋਨਾਂ ਤੇ ਰੁੱਝ ਗਏ, ਸਾਰੇ ਫੋਨਾਂ ਤੇ ਰੁੱਝ ਗਏ ਆਪਾਂ, ਤੇ ਉਹਦੇ ਚੱਕਰ 'ਚ ਉਹ ਸਾਰਾ ਕੁਝ ਬੰਦ ਹੋ ਗਿਆ ਹਨਾ। ਤੇ ਜੇ ਫੋਨ ਨਾ ਹੁੰਦੇ ਫੇਰ ਸਾਰਾ ਕੁਝ ਸਹੀ ਹੋ ਜਾਣਾ ਸੀ, ਤੇ ਪਰ ਸਹੀ ਰਹਿਣਾ ਸੀ। ਤੇ ਪਰ ਫੋਨਾਂ ਨੇ, ਦੇਖੋ ਬਾਈ, ਮੈਂ ਇਹ ਨਹੀਂ ਕਹਿੰਦਾ ਸੋਸ਼ਲ ਮੀਡੀਆ ਗਲਤ ਆ, ਸੋਸ਼ਲ ਮੀਡੀਆ ਨੇ ਰੋਟੀ ਹੀ ਬਹੁਤ ਬੰਦਿਆਂ ਨੂੰ ਪਾਇਆ। ਜਿਹੜੇ ਬੰਦਿਆਂ ਨੇ ਸੋਚਿਆ ਨਹੀਂ ਸੀ ਸਾਡੀ ਕਿਸਮਤ 'ਚ ਐਂ ਹੋ ਜੂ, ਉਹ ਬੰਦਿਆਂ ਨੂੰ ਵੀ ਰੋਟੀ 'ਚ ਵੀ ਇਹਨੇ ਰੋਟੀ ਪਾਇਆ ਫੋਨ ਨੇ, ਸੋਸ਼ਲ ਮੀਡੀਆ ਨੇ। ਮੈਨੂੰ ਹੀ ਲਾ ਲਓ, ਠੀਕ ਆ, ਅਸੀਂ ਕਮਾਈ ਵੀ ਖੇਤੀ ਕਰਦੇ ਸੀ, ਖੇਤੀ ਤਾਂ ਸਾਰੇ ਵੀਰ ਹੀ ਕਰਦੇ ਆ, ਬਹੁਤ ਵੀਰ ਆ ਖੇਤੀ ਕਰਦੇ ਆ, ਮੇਰੇ ਤੋਂ ਉੱਪਰ ਬਹੁਤ ਹਾਈ ਲੈਵਲ ਤੇ ਖੇਤੀ ਕਰਦੇ ਆ ਹਨਾ। ਤੇ ਮੈਨੂੰ ਵੀ ਸੋਸ਼ਲ ਮੀਡੀਆ ਨੇ ਤੁਹਾਡੇ ਸਾਰਿਆਂ ਨਾਲ ਜਾਣੂ ਕਰਵਾਇਆ ਕਿ ਤੁਸੀਂ ਮੈਨੂੰ ਜਾਣਨ ਲੱਗੇ, ਤਾਂ ਅੱਜ ਸੰਧੂ ਫਾਰਮ ਨੂੰ ਕੋਈ ਜਾਣ ਰਿਹਾ ਨਹੀਂ, ਪਹਿਲਾਂ ਕੌਣ ਜਾਣਦਾ ਸੀ? ਮੈਂ ਜਦੋਂ ਸਾਡੇ ਟਾਹਲੀ ਸਾਹਿਬ ਸਕੂਲ ਆ ਰਤਨਾ ਪਿੰਡ ਦੇ ਵਿੱਚ, ਆਪਣੇ ਨਾਲ ਦੇ ਪਿੰਡ ਦੇ ਵਿੱਚ, ਉੱਥੇ ਜਾਣੀ ਕਿ ਜਿੱਦਣ ਨਾ ਛੁੱਟੀ ਹੋਣੀ ਉੱਦਣ ਸੋਚਣਾ, ਯਾਰ ਅੱਜ ਨਾ ਮੈਂ ਆਪਣੇ ਟਰੈਕਟਰ ਦੇ ਬੰਪਰ ਤੇ ਸੰਧੂ ਫਾਰਮ ਲਿਖਾ ਕੇ ਲਿਆਉਣਾ। ਕਿ ਦੇਖਦੇ ਹੁੰਦੇ ਸੀ ਨਾ ਕਿਸੇ ਦੇ ਲਿਖਿਆ ਹੋਇਆ ਵੀ ਆਹ ਫਾਰਮ ਫਲਾਨਾ ਹਨਾ, ਤੇ ਉਦੋਂ ਬਾਪੂ ਹੁਣੀ ਲਿਖਾਉਣ ਨਹੀਂ ਸੀ ਦਿੰਦੇ, ਨਹੀਂ ਲਿਖਾਉਣਾ ਵੀ ਅਸੀਂ ਨਹੀਂ ਲਿਖਾਉਣਾ ਟਰੈਕਟਰ ਤੇ, ਸਿੰਪਲ ਟਰੈਕਟਰ ਰੱਖੇ ਹੋਏ ਆ ਸਾਡੇ, ਤੇ ਫੇਰ ਮੂੰਹ ਜਿਹਾ ਵਿੰਗਾ ਹੋ ਜਾਣਾ। ਉਹ ਸੰਧੂ ਫਾਰਮ ਲਿਖਾਉਣ ਜੋਗੇ ਪੈਸੇ ਤਾਂ ਹੁੰਦੇ ਨਹੀਂ ਸੀ, ਕਿਉਂਕਿ ਉਹ ਤਾਂ ਇੰਨੀ ਮਨੀ ਮਿਲਦੀ ਨਹੀਂ ਸੀ ਹੁੰਦੀ ਵੀ ਸੰਧੂ ਫਾਰਮ ਲਿਖਾ ਲਈਏ। ਤੇ ਉਹ ਚੀਜ਼ਾਂ ਦਿਲ ਨੂੰ ਉਹ ਕਰਦੀਆਂ ਨੇ ਹਨਾ। ਅੱਜ ਜਾਣਦਾ ਹਾਂ ਵੀ ਹਾਂ ਸੰਧੂ ਫਾਰਮ ਦੇ ਹੈਗੇ ਆ। ਇਹ ਚੀਜ਼ਾਂ ਸਕੂਲ ਦੇ ਵਿੱਚੋਂ ਪੈਦਾ ਹੋਈਆਂ ਸੀਗੀਆਂ ਮੇਰੇ ਮਨ ਦੇ ਵਿੱਚ ਹਨਾ, ਕਿ ਸੰਧੂ ਫਾਰਮ ਨਾਲ ਜੋਧਾਂ ਦਾ ਲਾਉਣਾ ਹੀ ਲਾਉਣਾ ਪਿੰਡ ਦਾ ਨਾਂ ਹਨਾ। ਤੇ ਕਰਮਾਂ ਵਾਲਾ ਪਿੰਡ ਆ ਬਾਈ ਸਾਡਾ, ਕਿ ਅਸੀਂ ਜੋਧਾਂ 'ਚ ਜੰਮੇ ਆ, ਇਹੀ ਸਾਡੇ ਲਈ ਕਰਮਾਂ ਵਾਲਾ। ਤੇ ਉੱਤੋਂ ਦੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੋਰ ਕਰਮਾਂ ਵਾਲਾ, ਫੇਰ ਉੱਤੋਂ ਦੀ ਪੰਜਾਬ ਦੇ ਵਿੱਚ ਹੋਰ ਕਰਮਾਂ ਵਾਲਾ, ਉੱਤੋਂ ਦੀ ਇੰਡੀਆ ਦੇ ਵਿੱਚ ਹੋਰ ਕਰਮਾਂ ਵਾਲਾ ਬਾਈ, ਠੀਕ ਨੀ? ਉੱਤੋਂ ਦੀ ਸਭ ਤੋਂ ਮੇਨ ਉੱਤੋਂ ਦੀ ਕੀ ਦਿਲਬਾਗ ਸਿੰਘ ਬਾਘੇ ਦੇ ਘਰੇ ਆ, ਇਹ ਸਭ ਤੋਂ ਵੱਡਾ ਕਰਮਾਂ ਵਾਲਾ, ਠੀਕ ਨੀ? ਤੇ ਬਸ ਇਹੀ ਆ ਕਿ ਜ਼ਿੰਦਗੀ ਕਿੱਧਰ ਨੂੰ ਮੋੜ ਲੈ ਜਾਂਦੀ ਆ, ਕੁਛ ਨਹੀਂ ਸੀ ਪਤਾ। ਕੋਈ ਵੀਰਾਂ ਨੇ ਸਟਰਗਲ ਕੀਤੀ ਆ, ਫੋਨ ਨੇ ਬਹੁਤ ਕੁਝ ਦਿੱਤਾ, ਪਰ ਹਾਂ ਇਹ ਚੀਜ਼ਾਂ ਨੇ ਆਪਣੇ ਰਿਸ਼ਤੇ ਨਾਤੇ ਵੀ ਤੋੜੇ ਆ ਬਹੁਤ। ਆਪਾਂ ਇੱਕੋ ਕਮਰੇ 'ਚ ਬਹਿ ਕੇ ਤਿੰਨੇ ਜਾਣੇ, ਸਾਰੇ ਜਾਣੇ, ਸਾਰੀ ਫੈਮਿਲੀ ਮੈਂਬਰ ਅੱਡੋ ਅੱਡ ਫੋਨਾਂ 'ਤੇ ਲੱਗੇ ਰਹਿੰਦੇ ਆ, ਹੈ ਨਾ। ਕਿ ਆਪਾਂ ਵੈਸੇ ਜੇ ਕਿਤੇ ਜਾਣ ਦਾ ਟਾਈਮ ਵੀ ਆਪਾਂ ਕਹਿ ਦਿੰਦੇ ਸਾਡੇ ਕੋਲ ਟਾਈਮ ਨਹੀਂ ਸੀਗਾ, ਕਿ ਸਾਰੀ ਦਿਹਾੜੀ ਫੋਨ ਕਰੀ ਜਾਂਦੇ ਆ। ਅਤੇ ਜੇ ਸਪੋਜ਼ ਕਰੋ ਕਿ ਬਹੁਤ ਵੀਰ ਆ ਕਿ ਜਿਹੜੇ ਪਾਠ ਨਹੀਂ ਕਰਦੇ ਹੋਣੇ ਅਤੇ ਉਹ ਕਹਿ ਦਿੰਦੇ ਆ ਟਾਈਮ ਨਹੀਂ ਸੀ, ਅਤੇ ਜੇ ਆਪਾਂ ਰੀਲਾਂ ਦੇਖਣ ਲੱਗ ਜਾਂਦੇ ਉਹਦੇ ਲਈ ਟਾਈਮ ਆਪਣੇ ਕੋਲ ਵਾਧੂ ਹੋ ਜਾਂਦਾ, ਹੈ ਨਾ। ਅਤੇ ਉਹਨਾਂ ਵਿੱਚੋਂ ਮੈਂ ਵੀ ਆਉਂਦਾ, ਕਈ ਵਾਰ ਮੈਂ ਸਵੇਰੇ ਸਵੇਰੇ ਫੋਨ 'ਚ ਹੀ ਕੰਮ, ਫੋਨ ਦੇ ਕੰਮਾਂ 'ਚ ਹੀ ਇੰਨਾ ਰੁੱਝ ਜਾਂਦਾ ਕਿ ਵੀ ਇੱਕ ਦੋ ਵਾਰ ਮੈਂ ਪਾਠ ਛੱਡ ਦਿੰਦਾ, ਛੱਡਿਆ, ਹੈ ਨਾ। ਪਰ ਮਨ ਦੇ ਵਿੱਚ ਇੰਨਾ ਕੁ ਗੁੱਸਾ ਆਉਂਦਾ ਕਿ ਯਾਰ ਲੈ ਦੱਸ ਕਿਹੜੇ ਫੁੱਦੂ ਕੰਮ ਲਈ ਮੈਂ ਪਾਠ ਛੱਡਤਾ। ਫਿਰ ਪਛਤਾਵਾ ਹੁੰਦਾ, ਨਹੀਂ ਯਾਰ ਕਰਨਾ ਹੀ ਆ, ਕਰਨਾ ਹੀ ਆ, ਕਰਨਾ। ਫਿਰ ਜਿੱਥੇ ਕਿਤੇ ਟਾਈਮ ਵੀ, ਜਿੱਥੇ ਕਿਤੇ ਬਹਿ ਕੇ ਟਾਈਮ ਮਿਲਦਾ ਉੱਥੇ ਪਾਠ ਕਰਨਾ ਸ਼ੁਰੂ। ਇੱਦਾਂ ਵਾ। ਫੋਨ ਵਧੀਆ ਚੀਜ਼ ਵੀ ਆ ਅਤੇ ਵਧੀਆ ਚੀਜ਼ ਵੀ ਨਹੀਂ ਹੈਗੀ, ਦੋਨੇ ਚੀਜ਼ਾਂ ਹੀ ਆ, ਹੈ ਨਾ। ਅਤੇ ਬਾਕੀ ਤੁਸੀਂ ਵੀ ਰਾਏ ਦਿਓ ਆਪੋ ਆਪਣੀ। ਪਰ ਹਾਂ, ਪਹਿਲਾਂ ਮੋਟਰਾਂ 'ਤੇ ਬਾਈ ਰੌਣਕਾਂ ਹੁੰਦੀਆਂ ਸੀ, ਤੁਹਾਡੇ ਪਿੰਡਾਂ 'ਚ ਵੀ ਐਵੇਂ ਹੀ ਹੋਣਾ, ਅਤੇ ਤੁਹਾਡੇ ਪਿੰਡਾਂ 'ਚ ਵੀ ਰੌਣਕਾਂ ਵੀ, ਸਾਡੇ ਪਿੰਡਾਂ 'ਚ ਤਾਂ ਹੁਣ ਬਹੁਤ ਰੌਣਕਾਂ, ਮੋਟਰਾਂ 'ਤੇ ਰੌਣਕਾਂ ਨਹੀਂ ਹੈਗੀਆਂ ਵੀ, ਬਹੁਤ ਰੌਣਕ, ਬਹੁਤ ਫਰਕ ਪੈ ਗਿਆ। ਮਸਾਂ 5% ਰੌਣਕ ਰਹਿ ਗਈ, 95% ਤਾਂ ਖਤਮ ਹੀ ਹੋ ਗਈ, 5% ਆ ਮਸਾਂ। ਅਤੇ ਨਹੀਂ ਰੌਣਕ ਕਿਤੇ ਨਹੀਂ, ਕਿਉਂਕਿ ਕਿਸੇ ਦੇ ਨਾ ਪਹਿਲਾਂ ਤਾਂ ਇਹ ਗੱਲ ਹੈ ਕਿ ਕਿਉਂਕਿ ਬਜ਼ੁਰਗ ਬਹੁਤ ਘੱਟ ਗਏ ਬਾਈ, ਸਾਡੇ ਏਰੀਏ ਦੇ ਵਿੱਚ ਤਾਂ ਬਜ਼ੁਰਗ ਊਂ ਹੀ ਘੱਟ ਆ, ਅਤੇ ਬਜ਼ੁਰਗ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਮੋਟਰਾਂ 'ਤੇ, ਹੈ ਨਾ। ਅਤੇ ਜ਼ਿਆਦਾ ਤਾਂ ਬਾਹਲੇ ਜ਼ਿਆਦਾ ਤਾਂ ਬਾਹਰ ਨੂੰ ਹੀ ਚਲੇ ਗਏ ਯਾਰ, ਬਹੁਤ ਜ਼ਿਆਦਾ ਬਜ਼ੁਰਗ ਤਾਂ ਬਾਹਰ ਨੂੰ ਹੀ ਤੁਰ ਗਏ। ਅਤੇ ਇੱਦਾਂ ਦੀਆਂ ਚੀਜ਼ਾਂ ਹੋ ਗਈਆਂ। ਅਤੇ ਬਾਕੀ ਚਲੋ ਦੇਖੀ ਜਾਂਦਾ, ਵਾਹਿਗੁਰੂ ਆ ਕਿੱਥੋਂ ਨੂੰ ਕਿੱਥੇ ਲੈ ਗਿਆ ਅੱਜ, ਹੋਰ ਗਾਹਾਂ ਸਾਰੇ ਵੀਰਾਂ ਨੂੰ ਤਰੱਕੀਆਂ ਮਿਲੇ। ਪਰ ਹਾਂ, ਚੋਰੀਆਂ ਦਾ ਕਾਰਨ ਮੇਨ ਮਤਲਬ ਤਾਂ ਬੇਰੁਜ਼ਗਾਰੀ ਬਣਿਆ ਹੋਇਆ ਕਿ ਆਪਾਂ ਨੂੰ ਫ੍ਰੀ 'ਚ ਸਾਰਾ ਸਮਾਨ ਮਿਲ ਜਾਂਦਾ ਅਤੇ ਹੋਰ ਕੀ ਕਰਨਾ। ਆਪਾਂ ਜਿਹੜੇ ਆਪਾਂ ਆਪਣੇ ਵਰਗੇ ਪਰਿਵਾਰ ਆ, ਮਿਡਲ ਕਲਾਸ ਕਹਿ ਲਓ ਜਿਨ੍ਹਾਂ ਨੂੰ ਕੁਛ ਵੀ ਨਹੀਂ, ਤਾਂ ਆਪਾਂ ਚਲੋ ਆਪਾਂ ਆਸ ਵੀ ਨਹੀਂ ਰੱਖਦੇ ਵੀ ਸਾਨੂੰ ਫ੍ਰੀ 'ਚ ਮਿਲੇ। ਸਾਨੂੰ ਤਾਂ ਇਹ ਆ ਯਾਰ, ਹੁਣ ਦੇਖੋ ਇੱਕ ਐਗਜ਼ਾਮਪਲ ਆ, ਮੈਂ ਤੁਹਾਨੂੰ ਦੱਸਦਾ ਕਿ ਇੱਕ ਆਪਾਂ ਕਹਿੰਦੇ ਆ ਨਾ ਵੀ ਯਾਰ ਝੋਨੇ ਦਾ ਝਾੜ ਐਤਕੀ ਘੱਟ ਨਿਕਲਿਆ, ਸਭ ਨੂੰ ਹੀ ਘਾਟਾ ਪੈ ਗਿਆ। ਪਰ ਮੈਂ ਜਿਹੜੀ ਗੱਲ ਮੈਂ ਸੋਚਦਾ ਹੈ ਨਾ ਕਿ ਜੱਟ ਨੇ ਤਾਂ ਪੈਸੇ ਸਭ ਦੇ ਦੇਣੇ ਆ, ਹੈ ਨਾ, ਜੱਟ ਦੇ ਸਿਰ ਪੈਸੇ ਸਭ ਦੇ ਖੜ੍ਹੇ ਆ। ਅਤੇ ਜਿਹੜਾ ਜਿਵੇਂ ਦੁਕਾਨਦਾਰ ਦੇ ਦੇਣੇ ਆ, ਕਿਸੇ ਦੇ, ਕਿਸੇ ਮਾਮਲੇ ਵਾਲੇ ਦੇ ਦੇਣੇ ਆ, ਜਾਂ ਕਿਸੇ ਹੋਰ ਦੇ ਵੀ, ਕਿਸੇ ਨਾਲ ਵੀ ਲੈਣ ਦੇਣਾ, ਹਨਾ, ਉਹ ਤਾਂ ਆਪਣਾ ਕਾਪੀ 'ਚ ਲਿਖਿਆ ਪਿਆ, ਠੀਕ ਆ, ਵੀ ਹਾਂ ਆਪਾਂ ਦੇਣਾ, ਆਪਾਂ ਉਹ ਦੇਣਾ ਵੀ ਆ, ਜਿਹਦਾ ਵੀ ਦੇਣਾ, ਹਨਾ। ਤੇ ਪਰ ਹੁਣ ਜਿਹੜੇ ਵਿਚਾਰੇ ਕਿਸਾਨ ਦਾ ਪੈਸਾ ਘਟ ਗਿਆ, ਉਹ ਤਾਂ ਉਹਨੂੰ ਕਿਸੇ ਪਾਸਿਓਂ ਮਿਲਣਾ ਹੀ ਨਹੀਂ, ਠੀਕ ਆ। ਸ਼ਾਇਦ ਵੀ ਜਿਨ੍ਹਾਂ ਦੇ ਦੇਣੇ ਆ ਕਿਸਾਨ ਨੇ, ਉਹ ਤਾਂ ਚੱਲ ਠੀਕ ਆ, ਅੱਜ ਨਹੀਂ ਦਊਗਾ, ਅਗਲੇ ਮਹੀਨੇ ਦੇ ਦਊ, ਪਰ ਉਹ ਤਾਂ ਉਨਾ ਚਿਰ ਖੜ੍ਹੇ ਹੀ ਰਹਿਣੇ ਆ ਨਾ। ਸਾਰਾ ਘਾਟਾ ਤਾਂ ਕਿਸਾਨ ਨੂੰ ਹੀ ਆ ਨਾ, ਹੋਰ ਕਿਸੇ ਨੂੰ ਘਾਟਾ ਨਹੀਂ ਹੈਗਾ। ਤੇ ਇਹ ਚੀਜ਼ ਤਾਂ ਜੱਟ ਦੇ ਸਿਰ ਹੀ ਰਹਿ ਜਾਣੀ ਆ, ਹਨਾ। ਤੇ ਹੁਣ ਤੁਸੀਂ ਲਾ ਲਓ ਹਿਸਾਬ ਵੀ ਆਪਣਾ ਝੋਨੇ ਦਾ ਘਾਟਾ ਕਿਹੜੀ ਫਸਲ ਪੂਰੀ ਕਰ ਦੂ? ਕੋਈ ਵੀ ਨਹੀਂ ਕਰਨੀ। ਕਣਕ ਨੇ ਤਾਂ ਉਨੀ ਹੀ ਨਿਕਲਣਾ। ਹੁਣ ਕਣਕ ਐਉਂ ਤਾਂ ਨਹੀਂ ਵੀ ਹੈਗੀ ਵੀ ਜਿਹੜੀ 50,000, 60,000 ਦੀ ਨਿਕਲ ਗਈ, ਨਿਕਲਦੀ ਆ, ਵੀ ਉਹ 2 ਲੱਖ ਦੀ, 1.5 ਲੱਖ ਦੀ ਹੋ ਜੂ, ਨਹੀਂ ਹੋਣੀ ਨਾ। ਤੇ ਤੁਸੀਂ ਦੱਸੋ ਫਿਰ ਕਿੱਥੋਂ ਪੂਰੇ ਹੋਣਗੇ ਜੱਟ ਦੇ ਪੈਸੇ? ਜਿਹਨੂੰ ਦੇਣੇ ਆ ਉਹ ਤਾਂ ਆਪਾਂ ਦੇਣੇ ਹੀ ਦੇਣੇ ਆ, ਉਹ ਤਾਂ ਚਲੋ ਅੱਜ ਨਹੀਂ ਕਿਸੇ ਤੋਂ ਫੜ ਕੇ ਗਾਹਾਂ ਕਿਸੇ ਹੋਰ ਤੋਂ ਫੜ ਕੇ ਹੋਰ ਨੂੰ ਦੇ ਦਾਂਗੇ, ਉਹਨਾਂ ਨੂੰ ਦੇ ਦਾਂਗੇ। ਪਰ ਇੱਕ ਸੋਚਣ ਵਾਲੀ ਗੱਲ ਆ ਕਿ ਕਿਸਾਨ ਕਿੱਥੋਂ ਲੈ ਕੇ ਆਊ, ਜ਼ਿਮੀਂਦਾਰ ਕਿੱਥੋਂ ਲੈ ਕੇ ਆਵੇ? ਇੱਕ ਤਾਂ ਮਾਮਲਾ ਵੱਧ ਜਾਂਦਾ, ਇੱਕ ਹੋਰ ਖਰਚੇ ਵੱਧ ਜਾਂਦੇ ਆ, ਦਵਾਈਆਂ ਰਿਓਹਾਂ ਉਹ ਨਹੀਂ ਮਿਲਦਾ। ਜਿਹੜੀ ਚੀਜ਼ 1300 ਦੀ ਮਿਲਣੀ, ਉਹ ਅਸੀਂ 1800-1800 ਦੀ ਲੈ ਕੇ ਪਾ ਰਹੇ ਹਾਂ, 1900-1900 ਦੀ ਲੈ ਕੇ ਪਾ ਰਹੇ ਹਾਂ। ਕਿੱਥੇ ਜਾਵੇ ਕਿਸਾਨ? ਲਓ ਜੀ, ਇਹ ਆਪਣੀ ਨਵੀਂ ਵੈਰਾਈਟੀ ਲੱਗੀ ਹੋਈ ਆ, ਸੋਹਣੀ ਜਰਮੀਨੇਸ਼ਨ ਹੋਣ ਲੱਗੀ ਆ, ਵਧੀਆ। ਪਾਣੀ ਇਹਨੂੰ ਇੱਕ ਲਾਤਾ ਸੀਗਾ, ਲਾਇਆ ਥੋੜ੍ਹਾ ਲੇਟ ਸੀ ਜਾਣ ਕੇ, ਵੀ ਖੇਤ ਪਹਿਲਾਂ ਵਧੀਆ ਗਿੱਲੇ ਸੀਗੇ ਤੇ ਥੋੜ੍ਹੇ ਦਿਨ ਰੁਕ ਕੇ ਲਾਇਆ ਵਾ। ਤੇ ਹੁਣ ਜਰਮੀਨੇਸ਼ਨ ਪੂਰੀ ਸੋਹਣੀ ਹੋਣ ਲੱਗੀ ਆ। ਸਪਰੇਅ ਇਹ ਤੇ ਕਰਤੀ ਸੀ ਬਾਈ ਕੱਖਾਂ ਵਾਲੀ, ਤੇ ਮੱਚ ਜਾਣੇ ਆ ਕੱਖ ਕੁੱਖ ਸਾਰੇ। ਮੁੱਥਾ ਜਿਹਾ ਹੋਇਆ ਹੋਇਆ ਵਾ, ਮੁੱਥਾ ਹੁਣ ਨਿਕਲਿਆ ਪਾਣੀ ਦੇ ਨਾਲ। ਹੁਣ ਆਪਾਂ ਇਹ ਤੇ ਕੁਛ ਨਹੀਂ ਕਰਨਾ, ਆਪੇ ਥੱਲੇ ਸਿਆਲਾਂ ਦੇ ਵਿੱਚ ਦੱਬਿਆ ਜਾਣਾ।